ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਅਸ਼ਵਨੀ ਗਰਗ ਅੱਜ ਕੇਬੀ ਇਨਫਰਾ ਤੇ ਡਿਵੈਲਪਰਸ ਦੇ ਆਫਿਸ, ਵਿਨੀਤ ਬਵੇਜਾ ਜੀ ਦੇ ਆਫਿਸ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਰਾਮਨਵਮੀ ਉਤਸਵ ਕਮੇਟੀ ਦੇ ਵੱਲੋਂ ਅੱਜ ਇੱਥੇ ਜਿਹੜੀ ਅ, ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ ਸਤਾਰਾਂ ਅਪ੍ਰੈਲ ਨੂੰ, ਉਹਦੇ ਰਿਗਾਰਡਿੰਗ ਇੱਥੇ ਅੱਜ ਮੀਟਿੰਗ ਰੱਖੀ ਗਈ ਹੈ। ਤੇ ਮੇਰੇ ਸਾਰੇ ਭਰਾ ਜਿਹੜੇ ਅਜੇ ਜੈਨ ਜੀ, ਰ- ਰਿਖੀ ਰਾਮ ਨੰਦ ਲਾਲ ਤੋਂ, ਮਧੂਸੂਦਨ ਸੂਦ ਜੀ, ਬੋਬੀ ਮਲਹੋਤਰਾ ਤੇ ਹੋਰ ਸਾਰੇ ਭਰਾ ਅੱਜ ਇਹਨਾਂ ਦੇ ਕੋਲ ਆਏ ਹੈ ਤੇ ਇਹਨਾਂ ਦਾ ਆਸ਼ੀਰਵਾਦ, ਇਹ ਇਹਨਾਂ ਦੇ ਫਾਦਰ ਦਾ ਆਸ਼ੀਰਵਾਦ ਸਾਰੀ ਸੰਸਥਾਵਾਂ ਤੇ ਜਿਹੜੀ ਵੀ ਕੋਈ ਯਾਤਰਾ ਲੁਧਿਆਣੇ ਦੇ ਵਿੱਚ ਨਿਕਲਦੀ ਹੈ, ਇਹ ਵੱਧ ਚੜ੍ਹ ਕੇ ਪਾ- ਉਹਦੇ ਵਿੱਚ ਇਹ ਹਿੱਸਾ ਲੈਂਦੇ ਆ। ਤੇ ਅੱਜ ਜਿਹੜੀ ਸਤਾਰਾਂ ਅਪ੍ਰੈਲ ਨੂੰ ਸ਼ੋਭਾ ਯਾਤਰਾ ਜਲੰਧਰ ਦੇ ਵਿੱਚ ਨਿਕਾਲੀ ਜਾਣੀ ਹੈ, ਜਿਹੜੀ ਕਿ ਰਾਮ ਨੌਮੀ ਉਤਸਵ ਕਮੇਟੀ ਦੇ ਪ੍ਰਧਾਨ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਹੜੇ ਚੀਫ ਐਡੀਟਰ ਪੰਜਾਬ ਕੇਸਰੀ ਗਰੁੱਪ ਤੇ ਹੈਗੇ ਆ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਨਿਕਾਲੀ ਜਾ ਰਹੀ ਹੈ। ਤੇ ਮੈਨੂੰ ਹਰ ਸਾਲ ਮੌਕਾ ਮਿਲਦਾ ਉੱਥੇ ਜਾਣ ਦਾ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਉੱਥੇ ਬੰਦੇ ਪਹੁੰਚਦੇ ਆ। ਇਕੱਲੇ ludhiana ਜਾਂ ਜਲੰਧਰ ਦੇ ਨਹੀਂ, ਪੂਰੇ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰ ਵੀ ਜਿਹੜੇ ਬੰਦੇ ਹੁੰਦੇ ਉੱਥੇ ਪਹੁੰਚਦੇ ਆ। ਸੈਂਕੜਾਂ ਦੇ ਹਿਸਾਬ ਨਾਲ ਮੈਂ ਦੇਖਦਾ ਉੱਥੇ ਵੀ ਸਟਾਲ ਵੀ ਲੱਗੇ ਹੁੰਦੇ ਆ, ਸੈਂਕੜਾਂ ਦੇ ਹਿਸਾਬ ਨਾਲ ਉੱਥੇ ਝਾਂਕੀਆਂ ਵੀ ਨਿਕਲਦੀ ਹੈਗੀਆਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਅਸੀਂ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੀਏ, ਕਿਉਂਕਿ ਇਸ ਸਾਲ ਤਾਂ ਆਪਾਂ ਨੇ ਦੇਖਿਆ ਵੀ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ, ਲੱਖਾਂ ਬੰਦਾਂ ਦੀ ਕੁਰਬਾਨੀਆਂ ਤੋਂ ਬਾਅਦ ਸਾਨੂੰ ਜਿਹੜਾ ਰਾਮ ਮੰਦਿਰ ਮਿਲਿਆ ਹੈਗਾ ਤੇ ਇਹ ਪਹਿਲਾ ਜਨਮ ਉਤਸਵ ਹੈਗਾ। ਉਸ ਤੋਂ ਬਾਅਦ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਉੱਥੇ ਮਨਾਉਣਾ ਚਾਹੀਦਾ ਹੈਗਾ। ਤੇ ਪਦਮ ਸ਼੍ਰੀ ਵਿਜੇ ਚੋਪੜਾ ਜੀ ਜਿਹੜੇ ਲੁਧਿਆਣਾ ਵਾਸੀਆਂ ਨੂੰ ਆਪਣਾ ਪਰਿਵਾਰ ਸਮਝਦੇ ਆ, ਤੇ ਉਹਨਾਂ ਨੂੰ ਆਪਾਂ ਅਹਿਸਾਸ ਕਰਾਈਏ ਵੀ ਹਾਂ, ਅਸੀਂ ਪਰਿਵਾਰ ਸਾਰੇ ਇਕੱਠੇ ਹੋ ਕੇ ਵੀ ਤੁਹਾਡੇ ਕੋਲ ਅਸੀਂ ਪਹੁੰਚੇ ਆ, ਵੀ ਉਹਨਾਂ ਨੂੰ ਇਹ ਲੱਗੇ ਵੀ ਇਹ ਯਾਤਰਾ ਜਲੰਧਰ ਦੇ ਵਿੱਚ ਕੱਢੀ ਜਾ ਰਹੀ ਹੈ, ਪਰ ਕੱਢ ਰਹੇ ਲੁਧਿਆਣਾ ਵਾਲੇ ਆ। ਤੇ ਬ- ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਅ, ਅ, ਦਿਨੇਸ਼ ਸੋਨੂ ਜੀ, ਜਿਨ੍ਹਾਂ ਨੇ ਅੱਜ ਦੀ ਮੀਟਿੰਗ ਰਖਾਈ ਹੈਗੀ ਹੈ। ਤੇ ਇਹ ਕੋਈ ਵੀ ਸਮਾਜਿਕ ਕੰਮ ਹੋਵੇ, ਕੋਈ ਵੀ ਧਾਰਮਿਕ ਕੰਮ ਹੋਵੇ, ਇੱਕ ਸੂਤਰ ਦੇ ਵਿੱਚ ਜਿਹੜੇ ਵੀ ਹੈਗੇ ਲੋਕਾਂ ਨੂੰ, ਇਹ ਜਿਹੜੇ ਆਪਣਾ ਸ਼ਹਿਰ ਦੀ ਕਰੀਮ ਹੈਗੀ ਆ, ਉਹਨਾਂ ਨੂੰ ਪਰੋ ਦਿੰਦੇ ਆ, ਇੱਕ ਧਾਗੇ ਦਾ ਕੰਮ ਕਰਦੇ ਆ, ਜਿਹਦੇ ਵਿੱਚ ਇਹ ਮੋਤੀ ਪਰੋਣ ਦਾ ਕੰਮ ਦਿਨੇਸ਼ ਸੋਨੂ ਸਾਡਾ ਪੱਤਰਕਾਰ ਪੰਜਾਬ ਕੇਸਰੀ ਗਰੁੱਪ ਤੋਂ ਕਰਦਾ ਹੈਗਾ। ਤੇ ਅੱਜ ਵੀ ਇਹਦੇ ਕਹਿਣ ਤੇ ਇੱਥੇ ਆਏ ਆ। ਹੋਰ ਵੀ ਅਨੇਕ ਮੀਟਿੰਗਾਂ ਇਹਨੇ ਰੱਖੀ ਹੈਗੀਆਂ ਤੇ ਇਹਦੇ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਇੱਥੇ ਮ- ਵਜਾ ਦਿਓ। ਤੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਇੱਕ ਵਾਰ ਫਿਰ ਇਹੀ ਬੇਨਤੀ ਕਰਦਾ ਵੀ ਸਤਾਰਾਂ ਅਪ੍ਰੈਲ ਨੂੰ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਪਹੁੰਚੀਏ ਤੇ ਭਗਵਾਨ ਰਾਮ ਦਾ ਆਸ਼ੀਰਵਾਦ ਲਈਏ, ਜਿਨ੍ਹਾਂ ਦਾ ਜਨਮ ਮੈਂ ਦੱਸਾਂ ਵੀ ਨ- ਬ- ਉਹ ਜਿਹੜੇ ਕਿ ਵਿਸ਼ਨੂੰ ਦੇ ਸੱਤਵੇਂ ਅਵਤਾਰ ਸੀਗੇ, ਤ੍ਰੇਤਾ ਯੁੱਗ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ ਸੀਗਾ। ਤੇ ਆਪਾਂ ਨੂੰ ਸ਼ਾਇਦ ਨਹੀਂ ਪਤਾ ਹੈਗਾ ਵੀ ਗਿਆਰਾਂ ਹਜ਼ਾਰ ਸਾਲ, ਬਾਲਮੀਕੀ ਰਮਾਇਣ ਦੇ ਅਨੁਸਾਰ ਗਿਆਰਾਂ ਹਜ਼ਾਰ ਸਾਲ ਰਾਮ ਜੀ ਨੇ ਰਾਜ ਕੀਤਾ ਸੀਗਾ। ਇੱਥੇ ਪੰਜ ਸਾਲ ਬਾਅਦ, ਦਸ ਸਾਲ ਬਾਅਦ ਆਪਾਂ ਕਹਿੰਦੇ ਸਰਕਾਰ ਬਦਲ ਦਿਓ, ਤੇ ਉਹਨਾਂ ਨੂੰ ਗਿਆਰਾਂ ਹਜ਼ਾਰ ਸਾਲ ਲਗਾਤਾਰ ਰਾਜ ਕਰਨ ਦਾ ਮੌਕਾ ਮਿਲਿਆ। ਤਾਂ ਹੀ ਅੱਜ ਅਸੀਂ ਕਹਿੰਦੇ ਹਾਂ, ਕਲਪਨਾ ਕਰਦੇ ਹਾਂ ਵੀ ਰਾਮ ਰਾਜ੍ਯ ਇੱਥੇ ਆਵੇ ਤੇ ਇਹੀ ਅਸੀਂ ਅ, ਉੱਥੇ ਆਸ਼ੀਰਵਾਦ ਲਈਏ ਤੇ ਇੱਥੇ ਰਾਮ ਰਾਜ੍ਯ ਲਿਆਈਏ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
सनातन धर्म के को एक पर्व बनाना और सनातन धर्म के ध्वज को बहुत ऊंचा ले जाने में पंजाब केसरी परिवार का हमेशा से एक बहुत बड़ा हाथ रहा है।
और अब लगभग पांच शताब्दियों के संघर्ष के बाद जब रामलला स्थापित हो गए हैं अपनी राम जन्मभूमि में, तो इस बार की रामलीला महोत्सव कमेटी या, या इस बार की जो रामनवमी की शोभा यात्रा निकलने वाली है, हमारे पद्मश्री विजय चोपड़ा जी के संदर्भ में और उनके संयोजकत्व में यहाँ ludhiana से श्री सोनू जी के, जो पत्रकार हैं हमारे पंजाब केसरी से, कि उनके नेतृत्व में मैं आपसे आपके चैनल के माध्यम से ये आग्रह करना चाहूँगा कि ज़्यादा से ज़्यादा गिनती में हम जलंधर पहुँचें और श्री विजय चोपड़ा जी के साथ खड़े होकर उनका आशीर्वाद भी लें और जो सनातन धर्म का ध्वज ऊंचा उठाया जा रहा है उसमें उनका बढ़ चढ़ के साथ लेते हुए, उनका आशीर्वाद लेते हुए हम राम राज्य की ओर बढ़ें।
ਮੈਂ ਵਿਨੀਤ ਬਵੇਜਾ ਕੇ ਬੀ ਇਨਫਰਾ ਤੋਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਵਿਜੇ ਚੋਪੜਾ ਜੀ ਦਾ, ਨਾਲ ਸਾਡੇ ਭਰਾ ਸੋਨੂ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਜੀ। ਅਸੀਂ ਵੱਧ ਤੋਂ ਵੱਧ ਮੇਰੇ ਭਰਾਵਾਂ ਨੂੰ ਰਿਕੁਐਸਟ ਕਰਾਂਗੇ ਕਿ ਉੱਥੇ ਜਲੰਧਰ ਸਾਰੇ ਇਕੱਠੇ ਹੋ ਕੇ ਪਹੁੰਚੀਏ ਔਰ ਸੇਵਾ ਵਧੀਆ ਤਰੀਕੇ ਨਾਲ ਭੁਗਤਾਈਏ।
ਅਯੋਧਿਆ 'ਚ ਜਿਹੜਾ ਬਣਿਆ ਆਪਣਾ ਰਾਮ ਮੰਦਿਰ, ਉਸ ਤੋਂ ਬਾਅਦ ਪਹਿਲੀ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਸਰੋਤੇ ਸੁਣਦੇ?
ਮੈਂ ਤਾਂ ਇਹੀ ਰਿਕੁਐਸਟ ਕਰਾਂਗੇ ਸਾਰੇ ਇਕੱਠੇ ਹੋ ਕੇ ਉੱਥੇ ਪਹੁੰਚੀਏ ਔਰ ਵਧੀਆ ਤਰੀਕੇ ਨਾਲ ਯਾਤਰਾ 'ਚ ਜੋ ਸਾਡਾ ਧਰਮ ਦੇ ਅਕੋਰਡਿੰਗ ਸਾਡਾ ਫਰਜ਼ ਬਣਦਾ ਉਹ ਪੂਰਾ ਕਰੀਏ।
बहुत ही सौभाग्यशाली हैं हम सब जिन्हें श्री राम लल्ला जी की श्री रामनवमी शोभा यात्रा में शामिल होने का अवसर मिल रहा है, सेवा करने का अवसर मिल रहा है। ludhiana से प्रत्येक वर्ष सुंदर झांकियाँ, श्रद्धालुओं के जत्थे, भिन्न विभिन्न संस्थाएं, रंगोलियाँ, दिव्य रथ और श्रद्धालु उमड़ पड़ते हैं इस शोभा यात्रा में। पूरा ही ये जो नज़ारा है अयोध्या नगरी का बन जाता है। परम आदरणीय बाबूजी प्रधान श्री विजय कुमार चोपड़ा जी, जिनकी अध्यक्षता में जलंधर प्रभु श्री राम चौक से यह शोभा यात्रा सतारह अप्रैल को निकाली जा रही है। आप सब परिवार सहित सादर आमंत्रित हैं। और विशेष तौर पर झांकियां तो है, लेकिन ludhiana से आकर्षण का केंद्र छत्तीस फुट लंबी झांकी जो वाकई में ही देखने योग्य होगी। और इस शोभा यात्रा का प्रचार प्रसार ludhiana ही नहीं, पंजाब नहीं, बल्कि अयोध्या नगरी में भी रिखी राम नंदलाल ग्रुप की तरफ से किया गया। और मैं कहूँगा जो राम कार्य में शामिल होते हैं उन पर राम कृपा अवश्य बनी रहती है। जय श्री राम।
ਮੈਂ ਤਾਂ ਸਭ ਨੂੰ ਇਹੀ ਰਿਕੁਐਸਟ ਕਰਾਂਗਾ ਜੀ ਕਿ ਜੋ ਵੀ ਆਪਣੀ ਸ਼ੋਭਾ ਯਾਤਰਾ ਜਲੰਧਰ ਤੋਂ ਨਿਕਾਲੀ ਜਾ ਰਹੀ ਹੈ, ਉਹ ਇਹ ਪਹਿਲੀ ਸ਼ੋਭਾ ਯਾਤਰਾ ਹੈ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਸਾਰੇ ਉੱਥੇ ਆਪਣੇ ਮ, ਪਹੁੰਚੋ, ਸਾਰੇ ਆਪਣਾ ਯੋਗਦਾਨ ਦਿਓ ਤੇ ਸਨਾਤਨ ਧਰਮ ਦਾ ਸਿਰ ਹੋਰ ਉੱਚਾ ਕਰੋ।
मैं चाहूँगा जितना भी यूथ इस वीडियो को देख रहा है वो सारा जलंधर आए और इस शोभा यात्रा में साथ चले। सात किलोमीटर ये जो शोभा यात्रा है पूरा राउंड लेगी और मैं सारे यूथ से रिक्वेस्ट करूँ कि आप सारे साथ चले, देखें और आशीर्वाद लें। जय श्री राम।